KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਪੰਜਾਬ ਦੀ ਧਰਤੀ ਸੇਵਾ ਤੇ ਸਿਮਰਨ ਦੀ ਧਰਤੀ ਹੈ। ਜਦੋਂ ਵੀ ਪੌ ਮਹੀਨਾ ਸ਼ੁਰੂ ਹੁੰਦਾ ਹੈ ਤਾਂ ਪੂਰਾ ਪੰਜਾਬ ਸਾਹਿਬਜ਼ਾਦਿਆਂ ਦੀ ਲਾਸ਼ਾਨੀ ਸ਼ਹਾਦਤ ਨੂੰ ਨਮਨ ਕਰਦਾ ਹੋਇਆ ਪ੍ਰਤੀਕ ਹੁੰਦਾ ਹੈ। ਸਰਹੰਦ ਦੀ ਸ਼ਹੀਦੀ ਸਭਾ ਵੱਲ ਜਾ ਰਹੀ ਸੰਗਤਾਂ ਦੇ ਕਦਮਾਂ ਲਈ ਪੰਜਾਬ ਪ੍ਰਵੇਸ਼ ਦੁਆਰ ਸ਼ੰਭੂ ਬਾਰਡਰ ਤੋਂ ਲੈ ਕੇ ਸ੍ਰੀ ਫਤਿਹਗੜ੍ਹ ਸਾਹਿਬ ਤੱਕ ਸੰਗਤਾਂ ਦੇ ਵੱਲੋਂ ਥਾਂ ਥਾਂ ਦੇ ਉੱਪਰ ਲੰਗਰ ਲਗਾਏ ਜਾਂਦੇ ਹਨ। ਇਸੇ ਲੜੀ ਤਹਿਤ ਗੱਲ ਕੀਤੀ ਜਾਵੇ ਤਾਂ ਨੌਜਵਾਨ ਸਭਾ ਰਾਜਪੁਰਾ ਦੇ ਵੱਲੋਂ ਰਾਜਪੁਰਾ ਸਰਹੰਦ ਬਾਈਪਾਸ ਰਾਧਾ ਸੁਆਮੀ ਸਤਸੰਗ ਘਰ ਦੇ ਨਜ਼ਦੀਕ ਇੱਕ ਵਿਸ਼ਾਲ ਲੰਗਰ ਲਗਾਇਆ ਗਿਆ। ਇਹ ਲੰਗਰ ਪਿਛਲੇ 15 ਸਾਲਾਂ ਤੋਂ ਲਗਾਤਾਰ ਇਸੇ ਸ਼ਰਧਾ ਦੇ ਨਾਲ ਗੁਰੂ ਦੇ ਲੰਗਰ ਵਰਤਾ ਰਹੇ ਹਨ। ਠੰਡ ਦੇ ਮੌਸਮ ਵਿੱਚ ਦੂਰੋਂ ਦੁਰਾਡੋਂ ਆਈ ਸੰਗਤਾਂ ਦੇ ਲਈ ਇੱਥੇ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਇਆਂ ਨੌਜਵਾਨ ਸਭਾ ਦੇ ਮੁੱਖ ਸੇਵਾਦਾਰ ਸੁਖਪਾਲ ਸਿੰਘ ਪਾਲਾ ਅਤੇ ਗੁਰਿੰਦਰਜੀਤ ਸਿੰਘ ਢਿੱਲੋਂ ਦੇ ਵੱਲੋਂ ਦੱਸਿਆ ਗਿਆ ਕਿ ਇਹ ਸੇਵਾ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਕੀਤੀ ਜਾਂਦੀ ਹੈ। ਦੱਸ ਦਈਏ ਕਿ ਅੱਜ ਦੇ ਦੌਰ ਦੇ ਵਿੱਚ ਜਿੱਥੇ ਨੌਜਵਾਨ ਪੀੜ੍ਹੀ ਭਟਕ ਕੇ ਦੂਜੇ ਰਾਹਾਂ 'ਤੇ ਚਲੀ ਜਾਂਦੀ ਹੈ, ਉੱਥੇ ਹੀ ਨੌਜਵਾਨ ਪਿਛਲੇ ਡੇਢ ਦਹਾਕੇ ਤੋਂ ਅਜਿਹੀ ਸੇਵਾ ਦੀ ਮਿਸਾਲ ਪੈਦਾ ਕਰ ਰਹੇ ਹਨ ਜੋ ਪ੍ਰੇਰਣਾਦਾਇਕ ਹਨ। ਆਓ ਤੁਹਾਨੂੰ ਗੱਲਬਾਤ ਕਰਾਉਂਦੇ ਹਾਂ। ਜੀ।
ਸੁਖਪਾਲ ਸਿੰਘ ਪਾਲਾ।
ਜੀ।
ਅਸੀਂ 10 ਸਾਲ ਤੋਂ ਲੰਗਰ ਲਾ ਰਹੇ ਹਾਂ ਜੀ।
ਜੀ।
ਮਾਤਾ ਗੁਜਰੀ ਜੀ।
ਬਈ ਜਿਹੜਾ ਲੰਗਰ ਲਾਇਆ ਹੋਇਆ, ਇਹਦੇ ਬਾਰੇ ਜਾਣਕਾਰੀ ਦਿਓ।
ਲੰਗਰ ਕੜਾਹ ਪ੍ਰਸ਼ਾਦ, ਦਾਲ ਜੀ, ਚਾਹ ਤੇ ਬਿਸਕੁਟ ਜੀ।
ਕਿੰਨੀ ਦੇਰ ਹੋ ਗਈ ਆਪਾਂ ਲੰਗਰ ਲਾਉਂਦਿਆਂ ਨੂੰ ਜੀ?
10 ਸਾਲ ਤੋਂ ਲਾ ਰਹੇ ਹਾਂ ਨੌਜਵਾਨ ਦੇ ਸਹਿਯੋਗ ਨਾਲ।
ਇਹ ਜਿਹੜਾ ਪ੍ਰਧਾਨ ਸਾਹਿਬ ਲੰਗਰ ਲਾਇਆ ਹੋਇਆ, ਕਿਹਦੀ ਯਾਦ ਦੇ ਵਿੱਚ ਹੈ? ਮਾੜਾ ਜਿਹਾ ਦਿਓ ਜਾਣਕਾਰੀ ਜੀ।
ਮਾਤਾ ਗੁਜਰੀ, ਛੋਟੇ ਸਾਹਿਬਜ਼ਾਦਿਆਂ ਜੀ ਔਰ ਬਾਬਾ ਫਤਿਹ ਸਿੰਘ ਦੀ ਯਾਦ ਚ ਲਾ ਰਹੇ ਹਾਂ।
ਇਹ ਜਿੱਥੇ ਜਿਹੜਾ ਲੰਗਰ ਲਾਇਆ ਹੋਇਆ ਜੀ, ਇਹ 'ਚ ਕਿੱਥੋਂ ਕਿੱਥੋਂ ਦੀ ਸੰਗਤ ਇਹਦੇ 'ਚ ਹੈਗੀ ਹੈ ਜੀ, ਸੇਵਾ ਕਰ ਰਹੀ ਹੈ?
ਇਹ ਸਾਰੇ ਰਾਜਪੁਰੇ ਦੇ ਨੌਜਵਾਨ ਸਭਾ ਹੈ ਜੀ।
ਅੱਛਾ ਜੀ।
ਉਹ ਸੇਵਾ ਕਰ ਰਹੇ।
ਤੇ ਮੇਨ ਫਿਰ ਕਿੱਥੋਂ ਤੋਂ ਵੱਜਦਾ ਜੀ ਇਹ?
ਇਹ ਪਾਲਾ ਗਰੁੱਪ ਜੀ।
ਇਹ ਲੰਗਰ ਜੀ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਲਾਇਆ ਜਾਂਦਾ ਜੀ। ਸਾਡੇ ਪ੍ਰਧਾਨ ਜੀ ਸਰਦਾਰ ਸੁਖਪਾਲ ਸਿੰਘ ਜੀ ਪਾਲਾ ਦੀ ਦੇਖ ਰੇਖ ਹੇਠ ਲੰਗਰ ਲਾਇਆ ਜਾਂਦਾ ਜੀ। ਸਾਰੇ ਜਿਵੇਂ ਬਹਾਦਰ ਸਿੰਘ ਭੰਗੂ ਨਹੀਂ ਹੋ ਗਏ ਜੀ, ਇਹ ਸਾਰੇ ਇਲਾਕੇ ਦੀਆਂ ਸੰਗਤਾਂ ਰਲ ਮਿਲ ਕੇ ਲੰਗਰ ਚਲਾਉਂਦੀਆਂ ਜੀ। ਇਹ ਬੜੇ ਢੰਗ ਨਾਲ, ਬੜੇ ਤਰੀਕੇ ਨਾਲ ਲੋਕ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਰੱਖਣ ਵਾਸਤੇ ਪ੍ਰੇਰਿਤ ਕੀਤਾ ਜਾਂਦਾ ਜੀ। ਸਾਰੇ ਬੱਚੇ ਜਿੰਨੇ ਇੱਥੇ ਕੰਮ ਕਰ ਰਹੇ ਆ, ਕੋਈ ਵੀ ਇਹੋ ਜਿਹਾ ਬੱਚਾ ਨਹੀਂ ਹੈਗਾ ਜਿਹੜਾ ਕੋਈ ਨਸ਼ੇ ਕਰਦਾ ਹੋਵੇ। ਇੱਥੋਂ ਸੇਧ ਮਿਲਦੀ ਹੈ, ਬਹੁਤ ਵਧੀਆ ਅੱਗੇ ਇਹਨਾਂ ਦੀ ਨੀਂਹ ਰੱਖੀ ਜਾਂਦੀ ਹੈ ਉਰੇ ਤੋਂ ਬੱਚਿਆਂ ਦੀ ਜੀ। ਇਹ ਅਸੀਂ ਜਿਹੜਾ ਲੰਗਰ ਲਾਉਂਦੇ ਜੀ, ਹਰ ਸਾਲ ਘੱਟ ਤੋਂ ਘੱਟ 15 ਸਾਲ ਹੋ ਗਏ ਲੰਗਰ ਲਾਉਂਦਿਆਂ ਨੂੰ ਜੀ। ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਆਉਂਦੀ ਜੀ। ਬੜਾ ਹੀ ਵਧੀਆ ਢੰਗ ਨਾਲ ਚਲਾਉਂਦੇ ਹਾਂ ਜੀ। ਬੱਚੇ ਆਪਣੀਆਂ ਆਪਣੀਆਂ ਡਿਊਟੀਆਂ ਨੂੰ ਨਿਭਾਉਂਦੇ ਆ ਜੀ। ਵਾਹਿਗੁਰੂ ਸਾਰੇ ਬੱਚਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਇਸੇ ਤਰ੍ਹਾਂ ਹਰ ਸਾਲ ਇਹ ਲੰਗਰ ਲਾਉਂਦੇ ਰਹਿਣ ਜੀ।
ਪ੍ਰਧਾਨ ਸਾਹਿਬ, ਜਿਹੜਾ ਲੰਗਰ ਲਾ ਰਿਹਾ ਜੀ, ਕਿਹਨਾਂ ਦੀ ਯਾਦ ਚ ਲਾਇਆ ਵਾ ਜੀ? ਦਿਓ ਮਾੜੀ ਜਾਣਕਾਰੀ।
ਇਹ ਲੰਗਰ ਜੀ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਕੁਰਬਾਨੀ ਨੂੰ ਸਮਰਪਿਤ ਲੰਗਰ ਚਲਾਇਆ ਜਾਂਦਾ ਜੀ। 4 ਰੋਜ਼ਾ ਲੰਗਰ ਹੈ ਜੀ ਇਹ। ਇਹਦਾ ਬਜਟ ਘੱਟ ਤੋਂ ਘੱਟ 8 ਤੋਂ ਲੈ ਕੇ 10 ਲੱਖ ਰੁਪਏ ਤੱਕ ਦਾ ਬਜਟ ਹੈ।
ਇਹ ਸਾਰਾ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਿਹਾ ਜੀ?
ਸੰਗਤਾਂ ਦੇ ਸਹਿਯੋਗ ਨਾਲ ਚੱਲਦਾ ਜੀ, ਪੂਰੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਚੱਲਦਾ। ਜਿਹੜੇ ਮੁਰਲੇ ਬੰਦੇ ਜੇ ਕੋਈ ਘਾਟਾ ਵਾਧਾ ਹੁੰਦਾ ਤਾਂ ਖੁਦ ਆਪ ਕਰਦੇ।
ਪ੍ਰਧਾਨ ਸਾਹਿਬ, ਜਿਹੜਾ ਲੰਗਰ ਲਾਇਆ ਕਿਹੜੀ ਥਾਂ ਹੈ? ਇਹ ਥਾਂ ਕਿਹੜੀ ਬਾਬਾ ਜੀ?
ਇਹ ਨੇੜੇ ਹੈਗੇ ਜੀ, ਰਾਜਪੁਰਾ ਨੇੜੇ ਰਾਧਾ ਸੁਆਮੀ ਸਤਸੰਗ ਦੇ ਨੇੜੇ ਥਾਂ ਹੈ ਜੀ। ਬਹੁਤ ਸੁਚੱਜੇ ਢੰਗ ਨਾਲ ਬੱਚੇ ਲੰਗਰ ਨੂੰ ਚਲਾਉਂਦੇ ਆ।
ਇਹ ਜਿਵੇਂ ਨੌਜਵਾਨ ਸੇਵਾ ਕਰ ਰਹੇ ਜੀ, ਇਹ ਸਾਰੇ ਮਤਲਬ ਵੀ ਸੇਵਾ ਕੇ ਸਾਰੇ ਸੇਵਾ ਦੇ ਤੌਰ ਤੋਂ ਆਏ ਹੋਏ ਜੀ?
ਇੱਥੇ ਵੀਰ ਜੀ ਸੇਵਾ ਦਾ ਤਾਂ ਪਤਾ ਹੀ ਨਹੀਂ ਲੱਗ ਰਿਹਾ। ਸੇਵਾ ਵਾਲਾ ਤਾਂ ਜੇ ਬਿਜਲੀ ਵਾਲੇ ਨੂੰ ਕਹਿੰਦੇ ਹੋ, ਉਹ ਵੀ ਸੇਵਾ 'ਚ ਹੀ ਕਰਦਾ, ਟੈਂਟ ਵਾਲਾ ਵੀ ਸੇਵਾ 'ਚ ਹੀ ਕਰਦਾ, ਪਾਣੀ ਵਾਲਾ ਵੀ ਸੇਵਾ 'ਚ ਸਹਿਯੋਗ ਨਿਭਾਉਂਦਾ ਜੀ। ਸਾਰਾ ਕੰਮ ਆ ਜਿੰਨੇ ਬੱਚੇ ਕਰ ਰਹੇ ਆ ਜੀ, ਕੋਈ ਨਹੀਂ, ਸੇਵਾਦਾਰ ਆ ਸਾਰੇ ਜੀ, ਫ੍ਰੀ ਆਫ ਕਾਸਟ ਸੇਵਾ ਕਰਦੇ ਆ ਸਾਰੇ ਬੱਚੇ।
ਠੀਕ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਗੁਰਿੰਦਰਜੀਤ ਸਿੰਘ ਢਿੱਲੋਂ।
ਤੇ ਅੱਜ ਜਿਹੜਾ ਹੈਗਾ ਇੱਥੇ ਲੰਗਰ ਲਾਇਆ ਹੋਇਆ ਜੀ, ਉਹਦੇ ਬਾਰੇ ਜਾਣਕਾਰੀ ਦਿਓ।
ਇਹ ਲੰਗਰ ਜੀ ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਮਾਤਾ ਗੁਜਰੀ ਜੀ ਦੀ ਯਾਦ ਵਿੱਚ ਅਸੀਂ 15 ਸਾਲ ਤੋਂ ਇੱਥੇ ਲੰਗਰ ਲਾਉਂਦੇ ਆ ਰਹੇ ਹਾਂ ਜੀ।
ਜੀ, ਤੇ ਕਿਵੇਂ ਸਹਿਯੋਗ ਰਹਿੰਦਾ ਹੈ ਜੀ ਤੁਹਾਨੂੰ ਇਲਾਕੇ ਦਾ?
ਸਾਰੇ ਨੌਜਵਾਨ ਜੀ, ਆਲੇ ਦੁਆਲੇ ਦੀ ਸੰਗਤ ਦਾ ਪੂਰਾ ਸਹਿਯੋਗ ਰਹਿੰਦਾ ਜੀ।
ਜੀ।
ਕਿਸ ਕਿਸ ਚੀਜ਼ ਦਾ ਲੰਗਰ ਬਾਈ ਜੀ ਲਾਇਆ ਹੋਇਆ ਜੀ?
ਇੱਥੇ ਲੰਗਰ ਜੀ ਦਾਲ ਉਹਦਾ ਜੀ, ਆਲੂ ਗਾਜਰ ਮਟਰ ਹੋ ਗਿਆ ਜੀ, ਚਾਹ, ਚੌਲ ਜੀ, ਸਾਰੇ ਸਬਜ਼ੀਆਂ ਜੀ, ਮਤਲਬ ਲੰਗਰ ਸਾਦਾ ਲੰਗਰ ਲਾਉਂਦੇ ਆ ਜੀ।
ਇਹ ਜਿਵੇਂ ਬਾਈ ਜੀ ਜੀਟੀ ਰੋਡ ਦੇ ਉੱਪਰ ਲੰਗਰ ਲਾਇਆ ਵਾ ਹੈ ਨਾ, ਇੱਥੇ ਟਰਾਲੀਆਂ ਦੇ ਖੜਨ ਨੂੰ, ਕਾਰਾਂ ਜੀਪਾਂ ਦੇ ਖੜਨ ਨੂੰ ਬਹੁਤ ਥਾਂ ਹੈਗੀ ਹੈ। ਕਿੰਨੇ ਕੁ ਸੰਗਤ ਹੈ ਜੀ ਲੰਗਰ ਛਕ ਲੈਂਦੀ ਜੀ?
ਇੱਥੋਂ ਲੰਗਰ ਤਕਰੀਬਨ 2 ਤੋਂ 3000 ਸੰਗਤ ਰੋਜ਼ ਲੰਗਰ ਛਕ ਕੇ ਜਾਂਦੀ ਹੈ ਜੀ।
ਜੀ, ਕਿੰਨੇ ਦਿਨਾਂ ਦਾ ਜਿਹੜਾ ਲੰਗਰ ਹੈ ਜੀ?
ਤੇ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ ਜੀ?
ਅਸੀਂ ਤਾਂ ਨੌਜਵਾਨਾਂ ਨੂੰ ਇਹੀ ਕਹਿੰਦੇ ਹਾਂ ਜੀ, ਨਸ਼ੇ ਤੋਂ ਦੂਰ ਰਹੋ ਜੀ, ਗੁਰੂ ਘਰ ਦੇ ਗੁਰੂਆਂ ਦੇ ਨਾਲ ਲੱਗੇ ਜੁੜੇ ਰਹੋ ਜੀ।
ਜੀ, ਤੇ ਕਿੰਨੇ ਦਿਨਾਂ ਦਾ ਜਿਹੜਾ ਇਹ ਲੰਗਰ ਤੁਹਾਡਾ ਹਰ ਸਾਲ ਚੱਲਦਾ?
ਇਹ ਸਾਡਾ 4 ਦਿਨਾਂ ਦਾ ਲੰਗਰ ਹੈ ਜੀ।
ਜੀ, ਠੀਕ।